ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਣੇ ਸਾਰੇ ਜ਼ਿਮੀਂਦਾਰ ਭਰਾਵਾਂ ਵਾਸਤੇ, ਜਿਨ੍ਹਾਂ ਨੇ ਸੜਕ ਦੇ ਨਾਲੋਂ ਨਾਲੋਂ ਜ਼ਮੀਨ ਵੱਢ ਕੇ ਵਿੱਚ ਰਲਾ ਲਈ ਖੇਤਾਂ ਦੇ, ਤੇ ਗੌਰਮੈਂਟ ਨੇ ਨੋਟਿਸ ਕੱਢ ਦਿੱਤਾ, ਜਲਦੀ ਤੋਂ ਜਲਦੀ ਉੱਥੇ ਮਿੱਟੀ ਲਾਓ, ਕਿਉਂਕਿ ਜੇ ਗੌਰਮੈਂਟ ਲਾਉਣ ਆ ਗਈ ਤਾਂ ਤੁਹਾਡੀ ਖੜ੍ਹੀ ਫਸਲ ਖਰਾਬ ਕਰੂ ਤੇ ਨਾਲ ਹੀ ਤੁਹਾਡੀ ਬੇਇੱਜ਼ਤੀ ਹੋਊ। ਦੋ ਗਿੱਠਾਂ, ਜੇ ਇੰਨੀ ਜ਼ਮੀਨ ਦੇ ਨਾਲ ਨਹੀਂ ਆਪਾਂ ਰੱਜੇ ਤਾਂ ਦੋ ਗਿੱਠਾਂ ਨਾਲ ਰੱਜ ਨਹੀਂ ਆਉਣਾ। ਝਾੜ ਜ਼ਮੀਨ ਚੋਂ ਨਹੀਂ ਨਿਕਲਦਾ ਹੈਗਾ, ਝਾੜ ਮਿਹਨਤ ਦੇ ਵਿੱਚੋਂ ਨਿਕਲਦਾ, ਝਾੜ ਸੱਚੀਆਂ ਸੁੱਚੀਆਂ ਨੀਤਾਂ ਚੋਂ ਨਿਕਲਦਾ। ਰੱਬ ਦਾ ਨਾਂ ਲੈ ਕੇ ਜੋ ਸਹੀ ਆ ਉਹਨੂੰ ਸਹੀ ਕਰੋ ਤੇ ਜਿਹੜੀ ਗਲਤ ਚੀਜ਼ ਆ ਉਹਨੂੰ ਗਲਤ ਕਹੋ।